ਇਸ ਵੇਲੇ ਦੀ ਅਹਿਮ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਿਲਡਿੰਗ ਬਣਾਉਂਦੇ ਇੱਕ ਵੱਡਾ ਹਾਦਸਾ ਵਾਪਰਿਆ। ਬਿਲਡਿੰਗ ਬਣਾ ਰਹੇ ਦੋ ਮਜ਼ਦੂਰ ਅਚਾਨਕ ਦੂਜੀ ਮੰਜ਼ਿਲ ਤੋਂ ਹੇਠਾਂ ਡਿੱਗ ਜਾਂਦੇ ਨੇ, ਜਿਸ ਦੇ ਚਲਦਿਆਂ ਦੋਵਾਂ ਦੇ ਗੰਭੀਰ ਸੱਟਾਂ ਲੱਗੀਆਂ। ਜ਼ਖਮੀ ਹਾਲਤ ਦੇ ਵਿੱਚ ਦੋਵਾਂ ਮਜ਼ਦੂਰਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦੱਸਦੇ ਕਿ ਪਟਿਆਲਾ ਦੀ ਨੱਡਾ ਵਾਲੀ ਗਲੀ ਦੇ ਵਿੱਚ ਸਥਿਤ ਇੱਕ ਦਵਾਈਆਂ ਦੀ ਬਿਲਡਿੰਗ ਬਣਾ ਰਹੇ ਮਜ਼ਦੂਰਾਂ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਦੂਸਰੀ ਮੰਜ਼ਿਲ ਦੇ ਬਾਹਰ ਬਾਂਸ ਬੰਨ੍ਹ ਕੇ ਮਜ਼ਦੂਰਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਸੀ ਤੇ ਇਹਨਾਂ ਬੰਨੇ ਹੋਏ ਬਾਂਸ ਦੇ ਹੀ ਹਲਚਲ ਕਾਰਨ ਇਹ ਦੋਵੇਂ ਮਜ਼ਦੂਰ ਅਚਾਨਕ ਦੂਸਰੀ ਮੰਜ਼ਿਲ ਤੋਂ ਹੇਠਾਂ ਜ਼ਮੀਨ ਤੇ ਡਿੱਗ ਜਾਂਦੇ ਨੇ, ਜਿਸ ਕਰਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਇਸੇ ਦੌਰਾਨ ਮੌਕੇ ਤੇ ਮੌਜੂਦ ਠੇਕੇਦਾਰ ਦੇ ਵੱਲੋਂ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਮਜ਼ਦੂਰਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਦੱਸਿਆ ਜਾ ਰਿਹਾ ਕਿ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਇਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ।
ਇਹ ਕੰਮ ਕਰ ਰਹੇ ਸੀ, ਉੱਤੋਂ ਗਿਰੇ, ਬਾਂਸ ਟੁੱਟ ਗਿਆ, ਥੱਲੇ ਗਿਰੇ ਸਾਰੇ ਦੋ ਬੰਦੇ।
ਅੱਛਾ ਜੀ।
ਸੱਟਾਂ ਲੱਗੀਆਂ ਇਹਨਾਂ ਵਿਚਾਰੇ ਗੁੱਝੀਆਂ, ਪਰ ਕਾਰ ਚ ਪਾ ਕੇ ਲੈ ਕੇ ਗਏ ਇਹਨਾਂ ਨੂੰ।
ਕਿਹੜੀ ਕਲੋਨੀ ਹੈ ਜੀ ਇਹ?
ਇਹ ਹੈਗੀ ਨਟਾ ਵਾਲੀ ਗਲੀ।
ਕਿੰਨੇ ਬੰਦੇ ਸੀਗੇ ਜੀ?
ਇਹ ਦੋ ਬੰਦੇ ਗਿਰੇ ਆ।
ਤੁਸੀਂ ਕਿਹਦੇ ਕੌਣ ਕੌਣ ਜਾ ਰਹੇ ਸੀ?
ਮੈਂ, ਮੇਰੀ ਮਿਸਿਸ ਸੀਗੇ ਦੋਨੋਂ।
ਅੱਛਾ ਜੀ।
ਅਸੀਂ ਗੁਰਦੁਆਰੇ ਜਾ ਰਹੇ, ਕੋਲ ਇੱਕਦਮ ਗਿਰਿਆ ਸੀ, ਬਚਾ ਹੋ ਗਿਆ।
ਅੱਛਾ ਜੀ।
ਮੈਂ ਕਿਹਾ ਸਾਡੇ ਇੱਟਾਂ ਸਾਡੇ ਵੀ ਗਿਰਦੀਆਂ ਸੀਗੀਆਂ।
ਤੁਹਾਡਾ ਵੀ ਸਾਈਡ ਰਾਈਟ ਸਾਈਡ ਸੀਮੈਂਟ ਵਗੈਰਾ ਲੱਗਿਆ ਪਿਆ ਹੈਗਾ?
ਮੇਰੇ ਲੱਗਿਆ ਹੋਇਆ, ਮੇਰੇ ਗਿਰਿਆ ਹੋਇਆ ਸੀ ਦੋਨੋਂ ਸਾਰੇ ਪਾਸੇ। ਸਫਾਈ ਸੁਫਾਈ ਕੀਤੀ ਹੈ।
ਅੱਛਾ ਜੀ।
ਪਰ ਇਹ ਰੱਬ।
ਕਿੱਥੇ ਲੈ ਕੇ ਗਏ ਜੀ ਬੰਦੇ ਫਿਰ ਜਿਹੜੇ ਗਿਰੇ ਨੇ?
ਹਸਪੀਟਲ ਲੈ ਗਏ ਬੰਦੇ।
ਮਾਲਕ ਹੈਗਾ ਸੀਗਾ ਜੀ ਇੱਥੇ?
ਨਹੀਂ, ਮਾਲਕ ਦਾ ਨਹੀਂ ਪਤਾ ਨਹੀਂ, ਬੰਦੇ ਹੀ ਲੈ ਗਏ ਵੀ ਚੱਕ ਕੇ ਕਾਰ 'ਚ ਬਿਠਾ ਕੇ।
ਠੇਕੇਦਾਰ ਦੀ ਮਾਲਕ।
ਹਾਲਤ ਕਿਸ ਤਰ੍ਹਾਂ ਸੀਗੀ ਬੰਦਿਆਂ ਦੀ, ਠੀਕ ਸੀਗੇ?
ਹਾਂਜੀ।
ਠੀਕ ਸੀਗੇ ਬੰਦੇ ਜਾਂ ਸੱਟਾਂ ਜ਼ਿਆਦਾ ਲੱਗੀਆਂ?
ਨਹੀਂ, ਸੱਟਾਂ ਲੱਗੀਆਂ ਯਾਰ, ਬਹੁਤ ਬੁਰੀ, ਇੱਕਦਮ ਉੱਚਾ ਆਈ ਤੇ ਗਿਰੇ ਜ਼ੋਰ ਦੀ ਥੱਲੇ, ਇੱਟਾਂ ਵੀ ਨਾਲ ਗਿਰੀਆਂ ਸਾਰੀਆਂ, ਇਸ ਕਰਕੇ ਸੱਟਾਂ ਤਾਂ ਲੱਗੀਆਂ ਉਹਨਾਂ ਵਿਚਾਰੇ ਦੀਆਂ। ਅਸੀਂ ਐਵੇਂ ਤੁਹਾਨੂੰ ਕਹੀਏ।
ਤੁਹਾਡਾ ਘਰ ਨਜ਼ਦੀਕ ਹੈ ਜੀ?
ਮੇਰਾ ਘਰ ਗਲੀ ਦੇ ਵਿੱਚ ਹੀ ਹੈ।
ਅੱਛਾ ਜੀ।
ਸੱਤਮ ਦੇ ਨਾਲ।
ਲੱਗਦਾ ਨਹੀਂ ਐਵੇਂ ਕੱਚੇ ਕੰਮ ਕੀਤਾ, ਪੈਡਾਂ ਨਾਲ ਚੰਗੀ ਤਰ੍ਹਾਂ ਨਹੀਂ ਬੰਨੀ ਪਈਆਂ ਜੀ।
ਪਤਾ ਨਹੀਂ ਬੰਨੀਆਂ, ਪੈੜ ਆ ਦੇਖੋ ਟੁੱਟੇ ਹੋਏ ਸਾਰੇ, ਇੱਕਦਮ ਵਿਚਾਰੇ ਗਿਰ ਗਏ ਸੱਟੇ।
ਔਰ ਨਾਲੇ ਮਤਲਬ ਸ਼ੋਰੂਮ ਵੀ ਬਣਾ ਰਹੇ ਨੇ ਲੱਗਦਾ ਜੀ?
ਪਤਾ ਨਹੀਂ ਸ਼ੋਰੂਮ ਬਣਾ ਰਹੇ, ਕਿਆ ਬਣਾ ਰਹੇ, ਬਣਾ ਤਾਂ ਰਹੇ ਆ। ਮੈਡੀਕਲ ਸ਼ੋਪ ਬਣਾ ਰਹੇ ਨੇ ਕੋਈ।
ਦੱਸਿਆ ਜਾ ਰਿਹਾ ਕਿ ਦੋਵੇਂ ਮਜ਼ਦੂਰ ਪਿਛਲੇ 20 ਤੋਂ 25 ਦਿਨਾਂ ਤੋਂ ਇਸੇ ਹੀ ਬਿਲਡਿੰਗ ਦੇ ਵਿੱਚ ਕੰਮ ਕਰ ਰਹੇ ਸੀ, ਜਿਨ੍ਹਾਂ ਦੇ ਨਾਲ ਅੱਜ ਅਚਾਨਕ ਹਾਦਸਾ ਵਾਪਰਿਆ। ਫਿਲਹਾਲ ਇਹਨਾਂ ਦੋਵਾਂ ਦਾ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਹੈ। ਪਟਿਆਲਾ ਤੋਂ ਕੁਲਵਿੰਦਰ ਸਿੰਘ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।